ਕੀ ਤੁਹਾਡਾ ਵੀ ਯੂਰਿਕ ਐਸਿਡ ਵੱਧ ਗਿਆ ਹੈ? ਤੁਸੀਂ ਬਲੱਡ ਟੈਸਟ ਕਰਾਇਆ, ਉਸ ਦੇ ਵਿੱਚ ਯੂਰਿਕ ਐਸਿਡ ਤੁਹਾਡਾ ਹਾਇਰ ਰੇਂਜ ਵੱਲ ਆ ਗਿਆ ਹੈ, ਤਾਂ ਇਸ ਤੋਂ ਤੁਸੀਂ ਕਿਵੇਂ ਬਚ ਸਕਦੇ ਹੋ? ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਵੀ ਆਪਾਂ ਨੂੰ ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ, ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ ਕਿ ਆਪਾਂ ਯੂਰਿਕ ਐਸਿਡ ਦੀ ਦਵਾਈ ਤੋਂ ਬਚ ਸਕੀਏ। ਮੇਰੇ ਨਾਲ ਡਾਕਟਰ ਵਿਭਾ ਸਰਾਂ ਮੌਜੂਦ ਨੇ। ਸਭ ਤੋਂ ਪਹਿਲਾਂ ਅਗਰ ਤੁਹਾਨੂੰ ਦੱਸੀਏ ਯੂਰਿਕ ਐਸਿਡ ਹੁੰਦਾ ਕੀ ਹੈ। ਕੁਝ ਵੀ ਆਪਾਂ ਖਾਂਦੇ ਆ, ਹਰ ਇਨਸਾਨ ਦੇ ਵਿੱਚ ਕੈਮੀਕਲ ਬਣਦੇ ਨੇ, ਹਰ ਇਨਸਾਨ ਦੇ ਵਿੱਚ ਯੂਰਿਕ ਐਸਿਡ ਬਣਦਾ ਹੀ ਬਣਦਾ ਹੈ। ਕੁਝ ਵੀ ਆਪਾਂ ਖਾਵਾਂਗੇ, ਪੁਰੀਨ ਨਾਮ ਦਾ ਇੱਕ ਕੈਮੀਕਲ ਜਦੋਂ ਰਿਲੀਜ਼ ਹੁੰਦਾ ਹੈ ਔਰ ਉਸ ਦਾ ਜਦੋਂ ਮੈਟਾਬੋਲਿਜ਼ਮ ਹੋਏਗਾ, ਉਹ ਯੂਰਿਕ ਐਸਿਡ ਬਣੇਗਾ। ਬਹੁਤ ਲੋਕਾਂ ਦੇ ਵਿੱਚ ਇਹ ਯੂਰਿਕ ਐਸਿਡ ਆਪਣਾ ਯੂਰਿਨ ਰਾਹੀਂ ਨਿਕਲ ਜਾਂਦਾ, ਕਿਡਨੀ ਰਾਹੀਂ ਨਿਕਲ ਜਾਂਦਾ ਔਰ ਬਹੁਤ ਲੋਕਾਂ ਦੇ ਵਿੱਚ ਇਹ ਗਠੀਏ ਦਾ ਰੂਪ ਧਾਰਨ ਕਰ ਲੈਂਦਾ, ਜੋੜਾਂ ਦਾ ਦਰਦ ਵੀ ਕਰਦਾ ਹੈ ਔਰ ਕਈ ਲੋਕਾਂ ਦੇ ਵਿੱਚ ਦਿਲ ਦੀ ਬਿਮਾਰੀ ਵੀ ਲਾ ਦਿੰਦਾ ਹੈ। ਸੋ ਕਿਰਪਾ ਕਰਕੇ ਤੁਸੀਂ ਧਿਆਨ ਰੱਖੋ। ਹੁਣ ਤੁਹਾਨੂੰ ਦੱਸਣ ਲੱਗਿਆ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਸੀਂ ਨਹੀਂ ਖਾਣੀਆਂ। ਫਰਕਟੋਜ਼ ਆ ਜਿਨ੍ਹਾਂ ਦੇ ਵਿੱਚ, ਟੌਫੀਆਂ, ਚਾਕਲੇਟ ਬੰਦ ਖਾਣੇ, ਮਤਲਬ ਬੰਦ ਖਾਣੇ ਮਤਲਬ ਜਿਹੜਾ ਪੈਕਡ ਫੂਡ ਆਉਂਦਾ ਬਿਲਕੁਲ ਨਹੀਂ ਖਾਣਾ। ਸੌਗੀ ਨਹੀਂ ਖਾਣੀ ਤੁਸੀਂ ਔਰ ਖਜੂਰ ਨਹੀਂ ਖਾਣੀ ਤੁਸੀਂ, ਇਮਲੀ ਨਹੀਂ ਖਾਣੀ ਤੁਸੀਂ। ਔਰ ਅਗਰ ਤੁਸੀਂ ਸ਼ਰਾਬ ਦਾ ਸੇਵਨ ਕਰਦੇ ਹੋ, ਬੀਅਰ ਦਾ ਸੇਵਨ ਕਰਦੇ ਹੋ, ਬਿਲਕੁਲ ਨਹੀਂ ਕਰਨਾ, ਇਸ ਨਾਲ ਤੁਹਾਡਾ ਯੂਰਿਕ ਐਸਿਡ ਵਧੇਗਾ। ਹੁਣ ਕਿਹੜੀਆਂ-ਕਿਹੜੀਆਂ ਚੀਜ਼ਾਂ ਖਾਣੀਆਂ ਨੇ, ਉਹ ਤੁਹਾਨੂੰ ਡਾਕਟਰ ਵਿਭਾ ਸਰਾਂ ਦੱਸਣਗੇ। ਦੱਸੋ ਮੈਮ।
ਆਪਾਂ ਨੂੰ ਇਸ 'ਚ ਸਭ ਤੋਂ ਜ਼ਿਆਦਾ ਪਾਣੀ ਦੀ ਵਰਤੋਂ ਇਨਕਰੀਜ਼ ਕਰਨੀ ਹੈ, ਵਧਾਉਣੀ ਹੈ ਆਪਣੀ। ਦੂਸਰੀ ਚੀਜ਼, ਆਪਾਂ ਸੇਬ ਰੋਜ਼ ਖਾਣਾ, ਐਪਲ ਜ਼ਰੂਰ ਖਾਣਾ, ਕਿਉਂਕਿ ਉਸ 'ਚ ਮੈਲਿਕ ਐਸਿਡ ਹੁੰਦਾ, ਜਿਹੜਾ ਆਪਣੇ ਲਈ ਬਹੁਤ ਜ਼ਰੂਰੀ ਹੁੰਦਾ। ਤੀਸਰੀ ਚੀਜ਼ ਹੈਗੀ ਹੈ ਜਿਹੜੀ ਆਪਾਂ ਫਰੈਂਚ ਬੀਨਸ ਜਿਹਨੂੰ ਕਹਿੰਦੇ ਆ, ਫਲੀਆਂ, ਉਹ ਫਲੀਆਂ ਦੀ ਸਬਜ਼ੀ ਆਪਾਂ ਨੂੰ ਜ਼ਰੂਰ ਖਾਣੀ ਚਾਹੀਦੀ ਹੈ। ਜੇ ਤੁਸੀਂ ਆਂਡੇ ਖਾ ਸਕਦੇ ਹੋ, ਜੇ ਤੁਸੀਂ ਆਂਡੇ ਦਾ ਸੇਵਨ ਕਰਦੇ ਹੋ, ਤਾਂ ਤੁਹਾਨੂੰ ਰੋਜ਼ ਐਗ ਜ਼ਰੂਰ ਖਾਣੇ ਚਾਹੀਦੇ ਆ, ਆਂਡੇ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਇੱਕ ਹੋਰ ਚੀਜ਼ ਨੂੰ ਤੁਸੀਂ ਐਡ ਕਰ ਸਕਦੇ ਹੋ ਜਿਹਨੂੰ ਕਹਿੰਦੇ ਆ ਚੈਰੀ। ਜੇ ਤੁਸੀਂ ਇਹ ਸਾਰੀਆਂ ਗੱਲਾਂ ਦਾ ਘਰੇ ਧਿਆਨ ਰੱਖਦੇ ਹੋ ਤਾਂ ਤੁਸੀਂ ਆਪਣੀ ਯੂਰਿਕ ਐਸਿਡ ਦੀ ਪ੍ਰੋਬਲਮ ਨੂੰ ਘਰ ਦੇ ਵਿੱਚ ਹੀ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।